4 ਨੰਬਰ ਗਲੀ ਸਭ ਤੋਂ ਮੇਨ ਸੀ, ਉੱਥੇ ਸੀਵਰੇਜ ਲਾਈਨ ਪਾਈ, ਆ ਸੜਕ ਵੀ ਬਣਾਈ, ਬਿਲਕੁਲ ਸਾਫ਼ ਆ। 3 ਨੰਬਰ 'ਚ ਦਿੱਕਤ ਸੀ, ਉਹ ਸਹੀ ਕੀਤੀ। 6 ਨੰਬਰ 'ਚ ਲਾਈਨ ਪਾਈ। ਅੱਜ ਸੀਵਰੇਜ ਮਨਜੀਤ ਨਗਰ ਦੇ ਵਿੱਚ ਇੱਕ ਵੀ ਪਰਸੈਂਟ ਕਿਤੇ ਬੰਦ ਨਹੀਂ ਹੈਗਾ, ਸਾਰੀ ਸਮੱਸਿਆ ਹੱਲ ਹੋਈ। ਤੇ ਮੈਂ ਹੈਰਾਨ ਆ ਵੀ ਇਹ ਜਿਹੜੇ ਸਾਡੇ ਕੰਮ ਪਾਸ ਨੇ, ਜੇ ਉਹ ਵੀ ਨਹੀਂ ਕਰਾ ਪਾਏ ਤਾਂ 3 ਸਾਲ ਦੇ ਵਿੱਚ ਇਹਨਾਂ ਨੇ ਕੀਤਾ ਕੀ?
ਪਰ ਉਹ ਤਾਂ ਕਹਿੰਦੇ ਕਿ ਅਸੀਂ ਵਿਕਾਸ ਬਹੁਤ ਕਰਤਾ, ਹਰ ਇੱਕ ਗਲੀਆਂ ਪੱਕੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆਗਾ ਤੇ ਹੁਣ ਲੋਕ ਬੜੇ ਚੰਗੇ ਤਰੀਕੇ ਨਾਲ ਬੜੀਆਂ ਸਹੂਲਤਾਂ ਲੈ ਰਹੇ ਨੇ।
3 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, 92 ਐਮਐਲਏ ਮੇਰੇ ਹਿਸਾਬ ਨਾਲ ਇਤਿਹਾਸ ਰਚਿਆ ਲੋਕਾਂ ਨੇ ਵੀ ਤੇ ਇਸ ਪਾਰਟੀ ਨੇ ਵੀ, ਤੇ ਉਸ ਦੇ ਦੌਰਾਨ ਵੀ ਇਹ ਅਫਸਰਾਂ ਤੋਂ ਕੰਮ ਨਹੀਂ ਲੈ ਸਕੇ।
ਕਿੱਥੋਂ ਦੀ ਸੜਕ ਆ ਸਰ, ਕਿਹੜੇ ਇਲਾਕੇ ਦੀ, ਕਿਹੜੇ ਏਰੀਆ ਦੀ?
ਇਹ ਪ੍ਰਕਾਸ਼ਪੁਰੀ ਦੀ ਸੜਕ ਆ ਜੀ। ਤੇ ਉੱਥੇ ਮੈਨੂੰ ਮਹੱਲੇ ਵਾਲਿਆਂ ਨੇ ਬੁਲਾਇਆ ਵੀ ਆ ਕੇ ਦੇਖੋ, ਇਹ ਦੋ ਗਲੀਆਂ ਬਣਾਈਆਂ, ਉਹ ਪੈਰ ਦੇ ਨਾਲ ਸੜਕ ਪੱਟੀ ਜਾ ਰਹੀ ਹੈ, ਤੁਸੀਂ ਪੈਰ ਮਾਰੋ ਸੜਕ ਪੱਟੀ ਜਾ ਰਹੀ ਹੈ। ਲੋਕ ਉੱਥੇ ਵੀ ਇੰਨੇ ਸਾਲਾਂ ਬਾਅਦ ਸੜਕ ਵੀ ਬਣੀ, ਉਹ ਵੀ ਬੇਕਾਰ ਬਣੀ, ਬਿਲਕੁਲ ਬੇਕਾਰ ਸੜਕਾਂ ਬਣਾਈਆਂ ਨੇ। ਤੇ ਜੇ ਕੋਈ ਵਿਰੋਧ ਕਰਦਾ, ਉਹ ਕਹਿੰਦੇ ਇਹਨਾਂ ਤੇ ਪਰਚਾ ਦਰਜ ਕਰੋ, ਵਿਰੋਧ ਨਾ ਕਰੋ। ਉਹ ਵੀ 3 ਸਾਲ ਦੀ ਪੈਂਡਿੰਗ ਛੱਡੀ ਹੋਈ ਆ, 3 ਤੋਂ 3.5 ਸਾਲ, ਉਹ ਵੀ ਨਹੀਂ ਬਣਾ ਰਹੇ। ਵੀ ਹੁਣ ਤਾਂ 3 ਸਾਲ ਹੋ ਗਏ ਤੁਹਾਡੀ ਸਰਕਾਰ ਆ, ਹੁਣ ਤੁਸੀਂ, ਅਸੀਂ ਤਾਂ ਹੁਣ 2 ਸਾਲ ਤੋਂ ਕੌਂਸਲਰ ਵੀ ਹੈ ਨਹੀਂ। ਜਿਹੜੇ ਬੰਦੇ ਪਹਿਲਾਂ congress ਦਾ ਝੰਡਾ ਚੱਕੀ ਫਿਰਦੇ ਸੀ ਜਾਂ ਅਕਾਲੀ ਦਲ ਦਾ ਝੰਡਾ ਚੱਕੀ ਫਿਰਦੇ ਸੀ ਜਾਂ ਬੀਜੇਪੀ ਦਾ, ਅੱਜ ਉਹ ਇਹਨਾਂ ਦੇ ਕੈਂਡੀਡੇਟ ਆ ਕੌਂਸਲਰ ਦੇ। ਇਹ ਡਿਵੈਲਪਮੈਂਟ ਹੋਈ ਆ। ਜੋ ਇਹਨਾਂ ਨੇ ਵਾਅਦਾ ਕੀਤਾ 1000 ਰੁਪਏ ਦੇਵਾਂਗੇ, ਉਹ ਕਿੱਥੇ 1000 ਰੁਪਈਆ? ਇਹ ਕਹਿੰਦੇ ਸੀ ਆਉਂਦੇ ਸਾਰ ਪੈਨਸ਼ਨ 2500 ਕਰਾਂਗੇ, ਕਿੱਥੇ 2500 ਪੈਨਸ਼ਨ? ਜਿਨ੍ਹਾਂ ਨੇ 3 ਸਾਲ 'ਚ ਨਹੀਂ ਸੜਕਾਂ ਬਣਾਈਆਂ, ਜਦੋਂ ਇਹਨਾਂ ਦੀ ਸਰਕਾਰ ਆ ਗਈ, ਹੁਣ ਅਸੀਂ ਕੌਂਸਲਰ ਵੀ ਹੈ ਨਹੀਂ ਸਾਡੇ 'ਚ ਕੋਈ, ਤੇ ਤਾਂ ਵੀ ਨਹੀਂ ਬਣਾ ਪਾ ਰਹੇ। ਇਹ ਇੰਤਜ਼ਾਰ ਕਿਹਦਾ ਕਰਦੇ ਆ? ਤੇ ਲੋਕਾਂ ਨੂੰ ਬੇਨਤੀ ਆ ਵੀ ਹੁਣ ਬਚਾ ਲਿਓ, ਲੁਧਿਆਣੇ ਨੂੰ ਬਚਾ ਲਿਓ, punjab ਨੂੰ ਬਚਾ ਲਿਓ, ਇੱਕ ਇੱਕ ਵੋਟ congress ਪਾਰਟੀ ਨੂੰ ਦੇ ਦਿਓ ਤੇ congress ਪਾਰਟੀ ਦਾ ਮੇਅਰ ਬਣੇ ਤਾਂ ਤੁਹਾਡੀ ਲੜਾਈ ਲੜਾਂਗੇ, ਤਾਂ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਹੋਏਗੀ।
Punjab ਦੇ ਲੋਕਾਂ ਦੀਆਂ ਨਜ਼ਰਾਂ ਨਗਰ ਨਿਗਮ ਚੋਣਾਂ ਤੇ ਟਿਕੀਆਂ ਹੋਈਆਂ ਸੀ। ਸੋ ਅੱਜ ਉਸ ਚੋਣਾਂ ਦਾ ਜਿਹੜਾ ਗਾ ਤਰੀਕ ਜਿਹੜੀ ਉਹ ਮੁਕੰਮਲ ਕਰ ਦਿੱਤੀ ਗਈ ਹੈ। 21 ਦਸੰਬਰ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਪਰ ਉਸ ਤੋਂ ਪਹਿਲਾਂ ਹੀ ਬਹੁਤ ਸਾਰੇ ਉਦਘਾਟਨ ਕੀਤੇ ਗਏ, ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਸੀ। ਪਰ ਅਸੀਂ ਅੱਜ ਹਰ ਇੱਕ ਕੈਂਡੀਡੇਟ ਨਾਲ ਗੱਲਬਾਤ ਕਰ ਰਹੇ ਹਾਂ ਤੇ ਹੁਣ ਇਸ ਵਕਤ ਅਸੀਂ ਵਾਰਡ ਨੰਬਰ 47 ਪੁਰਾਣਾ ਤੇ ਹੁਣ ਜਿਹੜਾ 52 ਵਾਰਡ ਨੰਬਰ ਹੈਗਾ ਉੱਥੇ ਮੌਜੂਦ ਆ ਤੇ ਨਿਰਮਲ ਸਿੰਘ ਕੈੜਾ ਸਾਡੇ ਨਾਲ ਮੌਜੂਦ ਨੇ, ਜੋ ਪਿੱਛੇ ਕਾਉਂਸਲਰ ਵੀ ਰਹੇ ਨੇ। ਗੱਲਬਾਤ ਕਰਦੇ ਆ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ 'ਚ।
ਨਮਸਕਾਰ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਨਗਰ ਨਿਗਮ ਦੀਆਂ ਚੋਣਾਂ ਨਜ਼ਦੀਕ ਆ ਗਈਆਂ, 21 ਤਰੀਕ ਨੂੰ ਜਿਹੜਾ ਹੈਗਾ ਐਲਾਨ ਕਰ ਦਿੱਤਾ ਗਿਆ, ਕੀ ਕੁਝ ਤਿਆਰੀਆਂ ਹੁਣ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਦੇਖੋ, congress ਪਾਰਟੀ ਦੇ ਸਾਰੇ ਹੀ ਕੈਂਡੀਡੇਟ ਤਿਆਰ ਨੇ, congress ਪਾਰਟੀ ਪੂਰੀ ਤਿਆਰ ਆ, ਕਿਉਂਕਿ ਮੈਂ ਸਮਝਦਾ ਇਹ election ਕਾਫੀ ਸਾਲ ਪਹਿਲਾਂ ਹੋ ਜਾਣੇ ਚਾਹੀਦੇ ਸੀ, 2 ਸਾਲ ਡਿਲੇ ਚੱਲਦਾ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰੀਕੇ ਨਾਲ ਆਈ ਸੀ, 92 ਸੀਟਾਂ ਲੋਕਾਂ ਨੇ ਦਿੱਤੀਆਂ ਸੀ, ਉਸੇ ਤਰੀਕੇ ਨਾਲ ਮੈਂ ਸਮਝਦਾ ਲੋਕਾਂ ਨੇ ਨਕਾਰਤੀ ਸੀ, ਇਹਨਾਂ ਨੂੰ ਪਤਾ ਲੱਗ ਗਿਆ ਸੀ, ਇਸੇ ਕਰਕੇ election ਨਹੀਂ ਹੋ ਰਹੀ ਸੀ। ਬੜੀ ਹੈਰਾਨੀ ਦੀ ਗੱਲ ਆ, ਮੈਂ ਸਮਝਦਾ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ ਹਾਈ ਕੋਰਟ ਦੇ ਆਰਡਰ ਆਏ ਵੀ election ਕਰਾਓ, ਤਾਂ ਸਰਕਾਰ ਸੁਪਰੀਮ ਕੋਰਟ ਜਾ ਰਹੀ ਆ ਵੀ election ਡਿਲੇ ਹੋਣ, ਤਾਂ ਸੁਪਰੀਮ ਕੋਰਟ ਨੇ ਵੀ ਫਟਕਾਰ ਲਾਈ ਤੇ 8 ਹਫ਼ਤਿਆਂ 'ਚ election ਕਰਾਓ। ਉਸ ਦੌਰਾਨ ਇਹ ਅੱਜ election ਹੋ ਰਹੇ ਆ। ਅਸੀਂ ਸਵਾਗਤ ਕਰਦੇ ਹਾਂ ਇਲੈਕਸ਼ਨਾਂ ਦਾ, ਪਰ ਇਹ ਲੋਕ ਦੇਖਣਗੇ ਹੁਣ ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿਉਂਕਿ ਵਾਅਦੇ ਬੜੇ ਵੱਡੇ ਵੱਡੇ ਕੀਤੇ ਸੀ ਸਰਕਾਰ ਨੇ ਜਦੋਂ ਲੋਕਾਂ ਨਾਲ, ਤੇ ਉਹ ਮੈਂ ਸਮਝਦਾ ਇੱਕ ਵੀ ਵਾਅਦਾ ਕਿਤੇ ਨੇੜੇ ਨਹੀਂ ਲੱਗਿਆ। ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਸਾਡੀ ਸਰਕਾਰ ਆਉਂਦੇ ਸਾਰ ਹਰ ਘਰ, ਮੈਂ ਵਾਰ-ਵਾਰ ਕਹਿੰਦਾ ਹਰ ਘਰ 18 ਸਾਲ ਤੋਂ ਉੱਪਰ ਜਿਹੜੀ ਵੀ ਬੇਟੀ ਹੋਏਗੀ, ਲੇਡੀਜ਼ ਹੋਏਗੀ, ਭੈਣ ਹੋਏਗੀ ਮੇਰੀ, ਉਹਨੂੰ 1000 ਰੁਪਈਆ ਮਹੀਨਾ ਦਿੱਤਾ ਜਾਏਗਾ। ਅੱਜ ਲਗਭਗ 3 ਸਾਲ ਹੋ ਗਏ ਆ, ਕਿਸੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪੈਨਸ਼ਨਾਂ ਆਉਂਦੀਆਂ ਨੇ ਸਾਡੇ ਦਫ਼ਤਰਾਂ, ਉਹਨਾਂ ਦੀਆਂ ਪੈਨਸ਼ਨਾਂ ਤਾਂ ਕੱਟੀਆਂ ਜਾ ਰਹੀਆਂ, ਉਹਨਾਂ ਨੂੰ ਦੇਣਾ ਤਾਂ ਕੀ ਆ, ਉਹਨਾਂ ਤੋਂ ਵੀ ਖੋਇਆ ਜਾ ਰਿਹਾ। ਇਹ ਹਾਲਾਤ ਨੇ ਅੱਜ ਦੇ ਸਰਕਾਰ ਦੇ।
ਜੀ ਸਰ, ਜਿਸ ਤਰ੍ਹਾਂ ਹੁਣ ਮੁਹੱਲਿਆਂ ਦੀ ਗੱਲ ਕਰ ਲਈਏ, ਤੁਸੀਂ ਕਾਉਂਸਲਰ ਵੀ ਰਹੇ ਹੋ, ਕੀ ਕੁਛ ਜਿਹੜਾ ਇੰਪਰੂਵਮੈਂਟ ਤੁਸੀਂ ਕੀਤਾਗਾ ਤੇ ਕੀ ਉਮੀਦ ਕਰਦੇ ਹੋ ਕਿ ਹੁਣ election ਤੋਂ ਬਾਅਦ ਕੀ ਕੁਛ ਹੋ ਸਕਦਾ?
ਦੇਖੋ ਜੀ, ਵਾਰਡ ਦੇ ਵਿੱਚ ਜੇ ਅਸੀਂ ਹਿਸਾਬ ਲਾਈਏ ਤਾਂ 5 ਸਾਲ ਮਿਲਦੇ ਆ ਕਾਉਂਸਲਰ ਨੂੰ, MLA ਨੂੰ, MP ਨੂੰ।
ਜੀ
ਸਾਡੇ 1 ਸਾਲ ਤਾਂ ਕਰੋਨਾ ਖਾ ਗਿਆ।
ਜੀ
ਹਾਲਾਤ ਇਹ ਸੀ ਬੰਦਾ ਬੰਦੇ ਨੂੰ ਨਹੀਂ ਮਿਲ ਸਕਦਾ ਸੀ, ਪੂਰੇ ਪਰਿਵਾਰ ਦੇ ਜੇ 5 ਮੈਂਬਰ ਆ ਤਾਂ ਇੱਕ ਦੂਜੇ ਨੂੰ ਹੱਥ ਨਹੀਂ ਲਾ ਸਕਦੇ ਸੀ। ਇਹੋ ਜਿਹੇ ਹਾਲਾਤ ਸੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਕੋਲ ਸਾਰੀਆਂ ਫਾਈਲਾਂ ਪਈਆਂ ਨੇ, ਜਿਹੜੇ ਜਿਹੜੇ ਗਲੀਆਂ ਦੀਆਂ ਸਾਰੀਆਂ ਫਾਈਲਾਂ ਨੇ, ਇੱਕ ਤੋਂ ਲੈ ਕੇ ਸਾਰੀਆਂ ਜਿੰਨੀਆਂ ਵੀ ਲਾ ਲਓ, ਕੋਈ 62 ਲੱਖ ਦੀ ਲਾਗਤ ਨਾਲ, 31 ਲੱਖ ਦੀ ਲਾਗਤ ਨਾਲ, 59 ਲੱਖ ਦੀ ਲਾਗਤ ਨਾਲ, 42 ਲੱਖ ਦੀ ਲਾਗਤ ਨਾਲ, 60 ਲੱਖ ਦੀ ਲਾਗਤ ਨਾਲ, 66 ਲੱਖ ਦੀ, 42 ਲੱਖ, ਯਾਨੀ ਕਿ ਇਹ ਸਾਰੀਆਂ ਹੀ ਇੱਕ ਪੇਜ 'ਤੇ ਲਿਖੀਆਂ, ਮੇਰੇ ਕੋਲ ਸਾਰੀਆਂ ਫਾਈਲਾਂ ਨੇ।
ਜੀ
ਇਹ ਸਾਰੀ ਡਿਵੈਲਪਮੈਂਟ ਹੋਈ ਹੈ।
ਜੀ।
ਇੱਕ ਸਾਡੀ ਫਾਈਲ 20/10/21 ਪਾਸ ਸੀਗੀ, ਇੱਕ 52,52,000 ਦੀ, ਇੱਕ 56,90,000 ਦੀ। ਇਹ ਟਾਈਲਾਂ ਦਾ ਕੰਮ ਆ ਜਿਹੜਾ ਕਿ ਇਹ 3 ਸਾਲ ਦੇ ਵਿੱਚ ਉਹ ਵੀ ਨਹੀਂ ਕੰਮ ਕਰਾ ਸਕੇ। ਜਿਹੜੇ ਮੇਰੇ ਸਾਡੇ ਪਾਸ ਹੋਣ ਦੌਰਾਨ ਇੱਕ ਹੈਗੀ 7,99,000 ਦੀ, ਇਹ RMC ਆ, ਸਾਡੇ ਇੱਕ ਪੀਰਾਂ ਵਾਲੀ ਗਲੀ ਵੱਜਦੀ ਆ ਲਾਸਟ ਤੇ, ਇਹ ਉਹ ਗਲੀ ਆ 7,99,000 ਦੀ ਪਾਸ ਆ। ਇਹ ਠੇਕੇਦਾਰ ਨੂੰ ਕਹਿ ਕੇ ਸੜਕ ਨਹੀਂ ਬਣਾ ਪਾਏ, ਟਾਈਲਾਂ ਨਹੀਂ ਲਵਾ ਪਾਏ।
ਜੀ।
ਤੇ ਮੈਂ ਹੈਰਾਨ ਆ ਵੀ ਇਹ ਜਿਹੜੇ ਸਾਡੇ ਕੰਮ ਪਾਸ ਨੇ, ਜੇ ਉਹ ਵੀ ਨਹੀਂ ਕਰਾ ਪਾਏ ਤਾਂ 3 ਸਾਲ ਦੇ ਵਿੱਚ ਇਹਨਾਂ ਨੇ ਕੀਤਾ ਕੀ?
ਪਰ ਉਹ ਤਾਂ ਕਹਿੰਦੇ ਕਿ ਅਸੀਂ ਵਿਕਾਸ ਬਹੁਤ ਕਰਤਾ, ਹਰ ਇੱਕ ਗਲੀਆਂ ਪੱਕੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆਗਾ ਤੇ ਹੁਣ ਲੋਕ ਬੜੇ ਚੰਗੇ ਤਰੀਕੇ ਨਾਲ ਬੜੀਆਂ ਸਹੂਲਤਾਂ ਲੈ ਰਹੇ ਨੇ।
ਦੇਖੋ ਜੀ, ਉਦਘਾਟਨ ਆ ਹੁਣ ਬੜੀ ਫਾਸਟ ਕੀਤਾ ਉਹਨਾਂ ਨੇ ਉਦਘਾਟਨ ਆ, 5-7 ਦਿਨਾਂ 10 ਦਿਨਾਂ 'ਚ ਉਦਘਾਟਨ ਹੀ ਉਦਘਾਟਨ। 3 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, 92 MLA ਮੇਰੇ ਹਿਸਾਬ ਨਾਲ ਇਤਿਹਾਸ ਰਚਿਆ ਲੋਕਾਂ ਨੇ ਵੀ ਤੇ ਇਸ ਪਾਰਟੀ ਨੇ ਵੀ, ਤੇ ਉਸ ਦੇ ਦੌਰਾਨ ਵੀ ਇਹ ਅਫਸਰਾਂ ਤੋਂ ਕੰਮ ਨਹੀਂ ਲੈ ਸਕੇ।
ਜੀ
ਤੇ ਜਿਹੜੇ ਮੈਂ ਬਾਰ-ਬਾਰ ਵੀ ਕਹਿੰਦਾ, ਮੈਂ ਅਫਸਰਾਂ ਕੋਲ ਵੀ ਗਿਆ ਵੀ ਜਿਹੜੇ ਆ ਕੰਮ ਪੈਂਡਿੰਗ ਨੇ ਤਾਂ ਕਰ ਦਿਓ, ਉਦਘਾਟਨ ਤਾਂ ਤੁਸੀਂ ਕਰਨੇ ਆ, ਉਹਨਾਂ ਦੀ ਸਰਕਾਰ ਆ, ਅਸੀਂ ਤਾਂ ਅੱਜ ਕਾਉਂਸਲਰ ਵੀ ਹੈ ਨਹੀਂ, ਉਹਨਾਂ ਦੇ ਉਦਘਾਟਨ ਕਰਨੇ ਆ।
ਜੀ
ਉਦਘਾਟਨ ਕਰਨ ਤਾਂ ਲੋਕਾਂ ਨੂੰ ਰਾਹਤ ਮਿਲੇ। ਇੱਕ ਦੋ ਤਿੰਨ ਗਲੀਆਂ ਨੇ, ਇੱਕ ਸਾਡੇ ਇੱਥੇ ਛਾਬੜਾ ਸਾਹਿਬ ਚੱਕੀ ਵਾਲੇ ਨੇ ਕਾਉਂਸਲਰ ਸੀ, ਉਹਨਾਂ ਦੇ ਬਿਲਕੁਲ ਨਾਲ ਗਲੀ ਆ ਪੱਟੀ ਹੋਈ ਆ, ਉੱਥੇ ਟਾਈਲਾਂ ਲੱਗਣੀਆਂ, ਉੱਥੇ ਟਾਈਲਾਂ ਨਹੀਂ ਲਾ ਰਹੇ।
ਜੀ।
3 ਸਾਲ ਤੋਂ ਕਈ ਇਹਨਾਂ ਦੇ ਉੱਥੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ ਉਹ ਗਏ ਵੀ ਆ ਵੀ ਆ ਰਿਹਾ ਜੀ MLA ਸਾਹਿਬ ਇੱਥੇ ਕੰਮ ਸ਼ੁਰੂ ਕਰਨ ਲੱਗੇ, ਉਸ ਗੱਲ ਨੂੰ 3 ਸਾਲ ਹੋ ਗਏ ਆ। ਹੁਣ ਜਸਟ 2 ਗਲੀਆਂ ਬਣਾਈਆਂ ਨੇ, ਸਾਡੇ ਪ੍ਰਕਾਸ਼ਪੁਰੀ ਸ਼ੀਲਾਵਤੀ ਮੰਦਿਰ ਤੋਂ ਲੈ ਕੇ, ਇਹ ਵੀ 3 ਸਾਲ ਪਹਿਲਾਂ ਰਨਿੰਗ ਕੰਮ ਚੱਲਦਾ ਪਿਆ ਸੀ। ਉੱਥੇ ਸੀਵਰੇਜ ਬੰਦ ਰਹਿੰਦਾ ਸੀ, ਪਾਣੀ ਖੜਾ ਰਹਿੰਦਾ ਸੀ।
ਜੀ
ਉਹ ਠੇਕੇਦਾਰ ਨੇ ਸੜਕ ਨਹੀਂ ਬਣਾਈ ਪਹਿਲਾਂ ਵੀ ਸੀਵਰੇਜ ਦਾ ਕੰਮ ਸਹੀ ਕਰੋ ਫਿਰ ਬਣੂ।
ਜੀ
ਉਹਦੇ ਨਾਲੇ ਦੁਆਲੇ ਏਰੀਆ ਸਾਰਾ ਬਣ ਗਿਆ। ਉਸ ਦੌਰਾਨ election ਆ ਗਏ, election ਉਹਨਾਂ ਦੀ ਬਹੁਮਤ ਆ ਗਿਆ, ਠੇਕੇਦਾਰ ਨੇ ਕੰਮ ਨਹੀਂ ਕੀਤਾ ਕਿਉਂਕਿ ਸਰਕਾਰ ਉਹਨਾਂ ਦੀ ਸੀ।
ਜੀ
ਠੇਕੇਦਾਰਾਂ ਨੂੰ ਰੋਕ ਦਿੱਤਾ ਗਿਆ, ਅਫਸਰਾਂ ਨੂੰ ਰੋਕ ਦਿੱਤਾ ਗਿਆ। ਇਸ ਸਬੰਧ ਦੇ ਵਿੱਚ ਅਸੀਂ ਡੀ ਜ਼ੋਨ ਦੇ ਬਾਹਰ ਧਰਨਾ ਲਾਇਆ, ਸਾਰੇ ਕੌਂਸਲਰ ਸਾਹਿਬਾਨ ਜਿੰਨੇ ਵੀ ਸੀ। ਉੱਥੇ ਵੀ ਮੈਂ ਬੋਲਿਆ ਸੀ ਵੀ ਮੇਰੇ 3 ਕਰੋੜ ਦੇ ਕੰਮ ਪੈਂਡਿੰਗ ਪਏ ਨੇ, ਇਹ ਕੀਤੇ ਜਾਣ ਜਿਹੜੇ ਕੌਂਸਲਰ ਵੇਲੇ ਪਾਸ ਹੋਏ ਸੀ congress ਪਾਰਟੀ ਦੀ ਸਰਕਾਰ ਵੇਲੇ।
ਜੀ
ਇਹ ਉਹ ਕੰਮ ਵੀ ਨਹੀਂ ਹੋ ਰਹੇ। ਤੇ ਅੱਜ ਜਿਹੜੀਆਂ ਦੋ ਗਲੀਆਂ ਬਣਾਈਆਂ, ਮੈਂ ਫੇਸਬੁੱਕ ਤੇ ਵੀ ਪਾਈ ਹੋਈ ਆ, ਤੇ ਉੱਥੇ ਮੈਨੂੰ ਮਹੱਲੇ ਵਾਲਿਆਂ ਨੇ ਬੁਲਾਇਆ ਵੀ ਆ ਕੇ ਦੇਖੋ ਇਹ ਦੋ ਗਲੀਆਂ ਬਣਾਈਆਂ। ਉਹ ਪੈਰ ਦੇ ਨਾਲ ਸੜਕ ਪੱਟੀ ਜਾ ਰਹੀ ਹੈ, ਤੁਸੀਂ ਪੈਰ ਮਾਰੋ ਸੜਕ ਪੱਟੀ ਜਾ ਰਹੀ
ਜੀ। ਮਟੀਰੀਅਲ ਗਲਤ ਯੂਜ਼ ਹੋਇਆ, ਸਹੀ ਨਹੀਂ ਹੋਇਆ।
ਹੈ। ਇੰਨਾ ਹਾਂ, ਤੁਸੀਂ ਹੁਣ ਵੀ ਜਾ ਕੇ ਦੇਖ ਲਓ, ਲੋਕ ਉੱਥੇ ਵੀ ਇੰਨੇ ਸਾਲਾਂ ਬਾਅਦ ਸੜਕ ਵੀ ਬਣੀ, ਉਹ ਵੀ ਬੇਕਾਰ ਬਣੀ ਆ। ਇੱਕ ਵੀ ਬਰਸਾਤ, ਪਹਿਲੀ ਬਰਸਾਤ ਵੀ ਪੈ ਗਈ ਨਾ, ਉਹ ਸੜਕ ਬਿਲਕੁਲ ਖਿੱਲਰ ਜਾਣੀ ਆ। ਉਹਦੇ ਵਿੱਚ ਜਿਹੜੇ ਰੋੜੇ ਆ ਸਾਈਡਾਂ ਤੇ, ਉਹ ਖਿੱਲਰੇ ਪਏ ਆ। ਇੱਕ ਮੈਂ ਹੁਣ ਰਾਤੀ ਜਾ ਕੇ ਆਇਆ ਆ, ਮੈਂ ਦਿਖਾਉਣਾ ਚਾਹੁੰਦਾ। ਆਹ ਦੇਖੋ, ਪੈਰਾਂ ਦੇ ਨਾਲ ਲੁੱਕ ਹਿਲਦੀ ਪਈ ਆ।
ਇਹ ਕਿੱਥੋਂ ਦੀ ਸੜਕ ਆ ਸਰ, ਕਿਹੜੇ ਇਲਾਕੇ ਦੀ, ਕਿਹੜੇ ਏਰੀਆ ਦੀ?
ਇਹ ਪ੍ਰਕਾਸ਼ਪੁਰੀ ਦੀ ਸੜਕ ਆ ਜੀ। ਇਹ ਇੱਥੇ ਛਾਵੜਾ ਸਾਹਿਬ ਨੇ ਜਿਹੜੇ ਪਹਿਲਾਂ ਕੌਂਸਲਰ ਸੀ, ਉਹਨਾਂ ਦੇ ਘਰ ਦੇ ਬਾਹਰ ਆ ਇਹ ਸੜਕ। ਯਾਨੀ ਕਿ ਉੱਥੇ ਲੋਕ ਉਸੇ ਦਿਨ ਮੈਨੂੰ ਬੁਲਾਇਆ ਤੇ ਹੁਣ ਅਫਸਰਾਂ ਨੂੰ ਕਹੀਦਾ, ਕਿਉਂਕਿ ਜਦੋਂ ਸੜਕ ਬਣਦੀ ਆ, ਜਿਹੜਾ ਮੌਕੇ ਦਾ ਜਈ ਹੁੰਦਾ ਉਹਦੀ ਡਿਊਟੀ ਹੁੰਦੀ ਆ ਉੱਥੇ ਮੌਕੇ ਤੇ ਦੇਖਣਾ ਵੀ ਕਿਤੇ ਮਿੱਟੀ ਤਾਂ ਨਹੀਂ ਪਈ ਥੱਲੇ, ਉਹਨੂੰ ਝਾੜੂ ਚੰਗੀ ਤਰ੍ਹਾਂ ਲੱਗ ਗਿਆ, ਲੁੱਕ ਚੰਗੀ ਤਰ੍ਹਾਂ ਵਿਛਾਈ ਗਈ ਆ ਵੀ ਪਕੜ ਹੋ ਜਾਵੇ।
ਜੀ
ਨਾ ਉਹਨਾਂ ਨੇ ਝਾੜੂ ਮਾਰਿਆ, ਨਾ ਲੁੱਕ ਪਾਈ, ਨਾ ਮਟੀਰੀਅਲ ਚੱਜ ਦਾ, ਬੇਕਾਰ ਕਰਤਾ। ਲੋਕਾਂ ਦਾ ਪੈਸਾ ਮੈਂ ਸਮਝਦਾ ਬਰਬਾਦ ਕਰਤਾ।
ਜੀ
ਤੁਸੀਂ ਉੱਥੇ ਆਮ ਜਾ ਕੇ ਦੇਖੋ, ਤੁਸੀਂ ਆਪਣੇ ਚੈਨਲ ਤੇ ਦੇਖੋ, ਬਿਲਕੁਲ ਬੇਕਾਰ ਸੜਕਾਂ ਬਣਾਈਆਂ ਨੇ। ਤੇ ਜੇ ਕੋਈ ਵਿਰੋਧ ਕਰਦਾ, ਉਹ ਕਹਿੰਦੇ ਇਹਨਾਂ ਤੇ ਪਰਚਾ ਦਰਜ ਕਰੋ, ਵਿਰੋਧ ਨਾ ਕਰੋ। ਹਾਲਾਤ ਨੇ ਜੇ ਅੱਜ ਤੁਸੀਂ ਆਪਣੀ ਲੋਕਾਂ ਦੇ ਲਈ ਆਵਾਜ਼ ਵੀ ਨਹੀਂ ਚੱਕ ਸਕਦੇ, ਉਹ ਤੇ ਕਹਿੰਦੇ ਪਰਚੇ ਦਰਜ ਕਰ ਦਿਓ।
ਜੀ
ਅਸੀਂ ਅੱਜ ਵੀ ਦੇਖ ਕੇ ਆਇਆ ਮੈਂ, ਇਹ ਹਾਲਾਤ ਨੇ। ਤੇ ਇੱਕ ਗਲੀ ਹੋਰ ਇੱਥੇ ਸੀਗੀ, ਉਹ ਵੀ ਪੈਂਡਿੰਗ ਆ। ਸਾਡੇ ਕਮਲਾ ਨਗਰ ਆ, ਉੱਥੇ ਵੀ ਪ੍ਰੀਮਿਕਸ ਯਾਨੀ ਕਿ ਲੁੱਕ ਜਿਹਨੂੰ ਕਹਿੰਦੇ ਆ, ਉਹ ਪੈਣੀ ਸੀ। ਉਹ ਵੀ 3 ਸਾਲ ਦੀ ਪੈਂਡਿੰਗ ਛੱਡੀ ਹੋਈ ਆ, 3 ਤੋਂ 3.5 ਸਾਲ, ਉਹ ਵੀ ਨਹੀਂ ਬਣਾ ਰਹੇ। ਵੀ ਹੁਣ ਤਾਂ 3 ਸਾਲ ਹੋ ਗਏ ਤੁਹਾਡੀ ਸਰਕਾਰ ਆ, ਹੁਣ ਤੁਸੀਂ, ਅਸੀਂ ਤਾਂ ਹੁਣ 2 ਸਾਲ ਤੋਂ ਕੌਂਸਲਰ ਵੀ ਹੈ ਨਹੀਂ, ਵੀ ਹੁਣ ਤਾਂ ਤੁਸੀਂ ਬਣਾਉਣੇ ਆ, ਤੁਸੀਂ ਤਾਂ ਇਕੱਲੇ ਹੋਲੀ ਸੋਲੀ ਹੋ।
ਜੀ।
ਜੇ ਤੁਹਾਤੋਂ ਵੀ ਇਹ ਕੰਮ ਨਹੀਂ ਹੁੰਦਾ ਤਾਂ ਫਿਰ ਕੰਮ ਕਰਾਏਗਾ ਕੌਣ?
ਵੈਸੇ ਸਰ ਸਮਾਂ ਵੀ ਬਹੁਤ ਘੱਟ ਹੈਗਾ, ਕੰਪੇਨ ਵੀ ਕਰਨਾ, ਲੋਕਾਂ 'ਚ ਵਿਚਰਨਾ, ਲੱਗਦਾ ਕਿ ਵੀ ਪ੍ਰੋਪਰ ਤਰੀਕੇ ਨਾਲ ਸਾਰੀ ਮਿਹਨਤ ਹੋ ਪਾਊਗੀ election ਦੀ?
ਬਿਲਕੁਲ ਜੀ, ਹੋ ਪਾਏਗੀ, ਕੋਈ ਐਸੀ ਗੱਲ ਨਹੀਂ ਹੈਗੀ। ਕੈਂਡੀਡੇਟ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲਦੇ ਪਏ। ਜਿੰਨੇ ਕੈਂਡੀਡੇਟ ਆ, ਕੋਈ congress ਤੋਂ ਲੈ ਕੇ ਆ ਰਹੇ ਆ, ਕੋਈ ਅਕਾਲੀ ਦਲ ਤੋਂ ਲੈ ਕੇ ਆ ਰਹੇ ਆ, ਕੋਈ ਬੀਜੇਪੀ ਤੋਂ ਫੜਦੇ ਆ, ਮਨਾ ਰਹੇ ਆ ਵੀ ਸਾਤੋਂ election ਲੜ ਲਓ, ਸਾਤੋਂ। ਉਹਨਾਂ ਕੋਲ ਤਾਂ ਕੈਂਡੀਡੇਟ ਹੈ ਨਹੀਂ।
ਜੀ
ਤੁਸੀਂ ਦੇਖੋ, ਇੱਕ ਕਹਿੰਦੇ ਆ ਵੀ ਆਮ ਆਦਮੀ ਪਾਰਟੀ, ਪੁਰਾਣੀ ਪਾਰਟੀ, ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ ਉਹ ਕਿਤੇ ਵੀ ਹੈ ਨਹੀਂ।
ਅੱਜ ਤੁਸੀਂ ਦੇਖ ਲਓ, congress ਚੋਂ ਲਿਆ ਲਿਆ ਕੇ ਉਧਰ ਵੀ congress ਦੇ ਬੰਦੇ ਹੀ ਆ, ਉਹਨਾਂ ਨੂੰ ਟਿਕਟਾਂ ਦੇ ਕੇ ਲੜਾਇਆ ਜਾ ਰਿਹਾ। ਜਿਨ੍ਹਾਂ ਕੋਲ 92 MLA ਹੋਣ, ਉਹਨਾਂ ਕੋਲ ਆਪਣਾ ਕੈਂਡੀਡੇਟ ਨਾ ਹੋਵੇ, ਬੜੀ ਮਾੜੀ ਗੱਲ ਹੈ।
ਜੀ,
ਜਿਹੜੇ ਬੰਦੇ ਪਹਿਲਾਂ congress ਦਾ ਝੰਡਾ ਚੱਕੀ ਫਿਰਦੇ ਸੀ ਜਾਂ ਅਕਾਲੀ ਦਲ ਦਾ ਝੰਡਾ ਚੱਕੀ ਫਿਰਦੇ ਸੀ ਜਾਂ BJP ਦਾ, ਅੱਜ ਉਹ ਇਹਨਾਂ ਦੇ ਕੈਂਡੀਡੇਟ ਆ ਕੌਂਸਲਰ ਦੇ।
ਜੀ।
ਅੱਜ ਇਹ ਹਾਲਾਤ ਆ, ਅੱਜ ਲੋਕ ਦੇਖਦੇ ਆ।
ਪਰ ਗਿੱਦੜਬਾਹੇ ਦੇ ਰਿਜ਼ਲਟ ਨੇ ਹਰ ਇੱਕ ਦੇ ਮਨਾਂ ਦੇ ਵਿੱਚ ਸਵਾਲ ਪੈਦਾ ਕਰਤਾ ਕਿ ਜਿੱਥੇ congress ਦੇ ਪ੍ਰਧਾਨ ਹੋਣ ਉੱਥੇ ਹਾਰ ਜਾਣ। ਇਹ ਹਰ ਇੱਕ ਦੇ ਮਨਾਂ ਦੇ ਵਿੱਚ ਹੁਣ ਚੱਲ ਰਿਹਾ ਕਿ ਵੀ congress ਪਾਰਟੀ ਥੱਲੇ ਜਾ ਰਹੀ ਹੈ, ਉੱਪਰ ਨਹੀਂ ਜਾਊਗੀ, ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਲੋਕ।
ਨਹੀਂ ਜੀ, ਇਹ ਬਿਲਕੁਲ ਨਹੀਂ ਹੈਗਾ। ਇਹ ਦੇਖੋ ਵੀ ਜਦੋਂ congress ਕੈਂਡੀਡੇਟਾਂ ਨੂੰ ਪਹਿਲਾਂ ਵੋਟਾਂ ਜਿੰਨੀਆਂ ਪਈਆਂ ਨੇ, ਉਸ ਤੋਂ ਜ਼ਿਆਦਾ ਮਾਰਜਨ ਪਈਆਂ ਨੇ।
ਜੀ।
ਫਰਕ ਇਹ ਹੈ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ election ਨਹੀਂ ਲੜੀ, ਜਿਹੜੀ ਪੱਕੀ ਵੋਟ ਸੀ ਉਹਨਾਂ ਦੀ, ਉਹ ਵੋਟ ਸਾਰੀ ਝਾੜੂ 'ਚ ਕਨਵਰਟ ਹੋਈ ਆ।
ਉਹਦੇ ਨਾਲ ਕੋਈ ਫਰਕ ਤਾਂ ਨਹੀਂ ਪਵੇਗਾ ਨਗਰ ਨਿਗਮ ਚੋਣਾਂ ਦੇ ਵਿੱਚ?
ਨਾ ਨਾ ਨਾ, ਬਿਲਕੁਲ ਫਰਕ ਨਹੀਂ ਪਏਗਾ ਜੀ, 1% ਦਾ ਵੀ ਫਰਕ ਨਹੀਂ ਪਏਗਾ। ਉਹਨਾਂ ਦਾ ਤਾਂ ਮੇਅਰ ਨਹੀਂ ਬਣਦਾ ਪਿਆ, ਇਸੇ ਕਰਕੇ election ਨਹੀਂ ਕਰਾ ਰਹੇ ਸੀ।
ਜੀ
ਮੇਅਰ ਵੀ ਆਉਣ ਵਾਲੇ ਸਮੇਂ ਦੇਖੋਗੇ congress ਦਾ ਮੇਅਰ ਬਣੇਗਾ।
ਜੀ
ਤੇ ਮੈਂ ਲੋਕਾਂ ਨੂੰ ਬੇਨਤੀ ਵੀ ਕਰਦਾ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਜੇ ਤੁਸੀਂ ਸਮਝਦੇ ਹੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਕੀਤਾ ਹੋਵੇ। ਅੱਜ ਹਾਲਾਤ ਇਹ ਆ punjab ਦੇ, ਤੁਸੀਂ ਇਹ ਦੇਖੋ ਵੀ ਆਪਾਂ ਆਪਣੇ ਘਰ 'ਚ ਵੀ ਸੇਫ ਹੈ ਨਹੀਂ। ਚੋਰ ਆਉਂਦੇ ਆ, ਅੰਦਰ ਵੜਦੇ ਆ, ਸ਼ਰੇਆਮ ਬਾਲੀਆਂ ਖੋਹ ਕੇ ਲੈ ਜਾਂਦੇ ਆ, ਸ਼ਰੇਆਮ ਦਿਨੇ, ਰਾਤ ਨੂੰ ਨਹੀਂ, ਦਿਨੇ ਦਿਨੇ ਅੰਦਰ ਆ ਕੇ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਮੈਂ ਸਮਝਦਾ ਇਹ ਡਿਵੈਲਪਮੈਂਟ ਹੋਈ ਆ?
ਜੀ।
ਜੋ ਇਹਨਾਂ ਨੇ ਵਾਅਦਾ ਕੀਤਾ 1000 ਰੁਪਏ ਦੇਵਾਂਗੇ, ਉਹ ਕਿੱਥੇ 1000 ਰੁਪਈਆ? ਇਹ ਕਹਿੰਦੇ ਸੀ ਆਉਂਦੇ ਸਾਰ ਪੈਨਸ਼ਨ 2500 ਕਰਾਂਗੇ, ਕਿੱਥੇ 2500 ਪੈਨਸ਼ਨ? ਯਾਨੀ ਕਿ ਇੱਕ ਵੀ ਕਿਤੇ ਵੀ ਵਾਅਦਾ ਨਹੀਂ ਪੂਰਾ ਕੀਤਾ। ਮੈਂ ਸਮਝਦਾ punjab ਦਾ ਮਾਹੌਲ ਇੰਨਾ ਖਰਾਬ ਕਰਤਾ। ਕਰਪਸ਼ਨ ਦੇਖ ਲਓ, ਅੱਜ ਕੋਈ ਵੀ ਕੰਮ ਕਰਾਉਣ ਤੋਂ ਕਿਸੇ ਵੀ ਡਿਪਾਰਟਮੈਂਟ ਚਲਿਓ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਕਰਦਾ ਪਿਆ।
ਸਰ, ਹੁਣ ਕਿਹੜੀਆਂ-ਕਿਹੜੀਆਂ ਕਮੀਆਂ ਮੌਜੂਦਾ ਹੁਣ ਦੀ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਕਮੀਆਂ ਤੁਹਾਡੇ ਇਲਾਕੇ ਦੇ ਵਿੱਚ ਹੈਗੀਆਂ ਨੇ?
ਸਾਡੇ ਦੇਖੋ ਜੀ ਇਲਾਕੇ 'ਚ ਜਿਹੜੇ ਕੰਮ ਪਾਸ ਹੋਏ ਸੀ, ਮੈਂ ਫਿਰ ਕਹਿੰਦਾ ਇਹ ਉਹੀ ਕਰਾ ਦੇਣ ਨਾ, ਤੇ ਜਿਹੜੇ ਪਿੰਡ, ਕਿਉਂਕਿ 5 ਸਾਲ ਮੈਂ ਪਹਿਲਾਂ ਕਿਹਾ 5 ਸਾਲ ਮਿਲਦੇ ਆ, 1 ਸਾਲ ਕਰੋਨਾ ਚਲੇ ਗਿਆ, 1 ਸਾਲ ਇਹਨਾਂ ਦੀ ਸਰਕਾਰ ਆ ਗਈ, ਇਹਨਾਂ ਨੇ ਡੱਕਾ ਨਹੀਂ ਤੋੜਿਆ। ਜਿਨ੍ਹਾਂ ਨੇ 3 ਸਾਲ 'ਚ ਨਹੀਂ ਸੜਕਾਂ ਬਣਾਈਆਂ, ਜਦੋਂ ਇਹਨਾਂ ਦੀ ਸਰਕਾਰ ਆ ਗਈ, ਹੁਣ ਅਸੀਂ ਕੌਂਸਲਰ ਵੀ ਹੈ ਨਹੀਂ ਸਾਡੇ 'ਚ ਕੋਈ, ਤੇ ਤਾਂ ਵੀ ਨਹੀਂ ਬਣਾ ਪਾ ਰਹੇ। ਇਹ ਇੰਤਜ਼ਾਰ ਕਿਹਦਾ ਕਰਦੇ ਆ ਵੀ ਹੁਣ ਤਾਂ ਤੁਸੀਂ ਇਕੱਲੇ ਹੋਲੀ ਸੋਲੀ ਹੋ, ਕਿਵੇਂ ਤੁਸੀਂ ਕਿਸੇ ਤੇ ਬਲੇਮ ਲਾ ਦੋਗੇ?
ਜੀ
ਉੱਥੇ ਪਾਣੀ ਗੰਦਾ ਆ ਰਿਹਾ ਜੀ, ਉੱਥੇ ਸੜਕ ਟੁੱਟੀ ਹੈ ਜੀ। ਤੁਸੀਂ ਮਾਲਕ ਹੋ, ਤੁਹਾਨੂੰ ਲੋਕਾਂ ਨੇ ਚੁਣਿਆ। ਮੈਂ ਸਮਝਦਾ MLA ਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਕੰਮ ਕੀ ਆ।
ਜੀ।
MLA ਨੂੰ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਵੀ ਉਹਨਾਂ ਦਾ ਕੰਮ ਕੀ ਆ, ਉਹਨਾਂ ਨੇ ਕੀ ਕਰਾਉਣਾ।
ਪਰ ਉਹ ਤਾਂ ਕੌਂਸਲਰ ਦੇ ਵੀ ਕੰਮ ਆਪ ਕਰੀ ਜਾਂਦੇ ਜੀ।
ਮੈਂ ਉਹੀ ਕਹਿੰਦਾ ਨਾ, MLA councillor ਬਣ ਗਏ। ਜਿਹੜੇ ਕੌਂਸਲਰ ਦੇ ਕੰਮ ਨੇ, ਕਿਤੇ ਲਾਈਟ ਬੰਦ ਆ, ਕਿਤੇ ਸੀਵਰੇਜ ਬੰਦ ਆ, ਕਿਤੇ ਪਾਣੀ ਨਹੀਂ ਆ ਰਿਹਾ, ਕਿਤੇ ਸੜਕ ਟੁੱਟੀ ਹੋਈ ਆ, ਜਿਹੜੇ ਕੌਂਸਲਰ ਦੇ ਕੰਮ ਨੇ, ਕਿਤੇ ਕੂੜਾ ਚੱਕਿਆ ਨਹੀਂ ਜਾ ਰਿਹਾ, ਕੂੜਾ ਚੁਕਾਉਣਾ ਵਾ, ਝਾੜੂ ਨਹੀਂ ਲੱਗ ਰਿਹਾ, ਇਹ ਕੌਂਸਲਰ ਦਾ ਕੰਮ ਆ। ਤੇ ਅੱਜ ਇਹ MLA ਵਿਚਾਰੇ ਕਰਦੇ ਪਏ ਨੇ। ਉਹਨਾਂ ਨੂੰ ਆਪਣੀ ਡਿਵੈਲਪਮੈਂਟ ਹੋਣੀ ਚਾਹੀਦੀ। ਉਹਨਾਂ ਨੇ ਵਿਧਾਨ ਸਭਾ ਜਾ ਕੇ ਮੁੱਦਾ ਚੱਕਣਾ, ਅੱਜ punjab ਦਾ ਮਾਹੌਲ ਖਰਾਬ ਹੋ ਰਿਹਾ ਹਨਾ, ਪੁਲਿਸ ਦੀ ਭਰਤੀ ਕੀਤੀ ਜਾਵੇ, ਕਿਉਂਕਿ ਅੱਜ ਮੁਲਾਜ਼ਮ ਹੈ ਨਹੀਂ, ਜੇ ਮੁਲਾਜ਼ਮ ਹੀ ਹੈ ਨਹੀਂ, ਚੋਰੀਆਂ ਹੋ ਰਹੀਆਂ ਨੇ ਸ਼ਰੇਆਮ, ਕਿੰਨੇ ਗੈਂਗਸਟਰ ਵੱਧਦੇ ਪਏ ਆ।
ਇਹ ਐਮਐਲਏ ਨੇ ਇਹ ਚੀਜ਼ਾਂ ਲਾਉਣੀਆਂ ਨੇ, ਕਿਤੇ ਨਾ ਕਿਤੇ ਕੋਈ ਯੂਨੀਵਰਸਿਟੀ ਬਣਾਉਣੀ ਆ, ਕੋਈ ਕਾਲਜ ਬਣਾਉਣਾ, ਜਿਹੜੇ ਕੋਈ ਸਰਕਾਰੀ ਸਕੂਲ ਆ ਉਹਨੂੰ ਅਪਗ੍ਰੇਡ, ਕਿਤੇ ਨਾ ਕਿਤੇ ਇਹ ਡਿਵੈਲਪਮੈਂਟ ਉਹਨਾਂ ਨੇ ਕਰਨੀ ਐਮਐਲਏ ਨੂੰ।
ਮੁੱਦਿਆਂ ਤੋਂ ਭਟਕੇ ਹੋਏ ਆ ਇਹ।
ਹੁਣ ਅਸੀਂ ਐਮਐਲਏ ਨੂੰ ਦੱਸਿਆ ਵੀ ਤੁਸੀਂ ਆਹ ਕੰਮ ਕਰੋ, ਉਹ ਅੱਛਾ ਨਹੀਂ ਲੱਗਦਾ। ਜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ, ਕੁਝ ਸੋਚ ਕੇ ਬਣਾਇਆ ਹੋਣਾ। ਜੇ ਗਲਤੀ ਕਰ ਲਈ ਤਾਂ ਹੁਣ ਪਛਤਾਵਾ ਵੀ ਉਹਨਾਂ ਨੂੰ ਕਰਨਾ ਹੀ ਪੈਣਾ ਨਾ। ਪਹਿਲਾਂ ਤਾਂ ਐਮਐਲਏ ਨੂੰ ਪਤਾ ਹੋਣਾ ਚਾਹੀਦਾ ਵੀ ਉਹਦਾ ਕੰਮ ਕੀ ਆ, ਕੌਂਸਲਰ ਦਾ ਕੰਮ ਕੀ ਆ, ਸਰਪੰਚ ਦਾ ਕੀ ਕੰਮ ਆ, ਐਮਪੀ ਦਾ ਕੀ ਕੰਮ ਆ। ਸਭ ਦੇ ਆਪਣੇ ਆਪਣੇ ਕੰਮ ਆ। ਜੇ ਤੁਸੀਂ ਕਿਸੇ ਦੇ ਕੰਮ ਨੂੰ ਆਪਣੇ ਕੰਮ 'ਚ ਲੈ ਲਓਗੇ ਤਾਂ ਮੈਂ ਸਮਝਦਾ ਬੜਾ ਔਖਾ ਵਾ ਪੰਜਾਬ ਨੂੰ ਸੰਭਾਲਣਾ। ਪੰਜਾਬ ਮੈਂ ਸਮਝਦਾ ਡੁੱਬਦਾ ਜਾ ਰਿਹਾ। ਅੱਜ ਲੋਕਾਂ ਨੂੰ ਬਚਾਉਣ ਦੀ ਲੋੜ ਆ। ਅੱਜ ਜੇ congress ਦਾ ਮੇਅਰ ਬਣੇਗਾ ਤੇ ਮੈਂ ਸਮਝਦਾ ਜਿਹੜੇ 1.5 ਸਾਲ ਇਹਨਾਂ ਦਾ ਬਚ ਗਿਆ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਰਿਲੀਫ ਮਿਲੇਗੀ ਵੀ ਉਹਨਾਂ ਨੂੰ ਲੱਗਦਾ ਹੋਵੇਗਾ ਸਾਨੂੰ ਲੋਕਾਂ ਨੇ ਚੱਲਦਾ ਕਰਨਾ, ਅਸੀਂ ਉਹਨਾਂ ਦੀ ਸੁਣ ਲਈਏ, punjab ਨੂੰ ਬਚਾ ਲਈਏ, ਕਰਪਸ਼ਨ ਘਟਾ ਲਈਏ, ਹਰ ਪਾਸੇ ਤਾਂ ਲੋਕ ਬਚਣਗੇ।
ਘਟਿਆ ਨਹੀਂ?
ਘਟਿਆ ਨਹੀਂ, ਇਹ ਤਾਂ ਆਸਮਾਨ ਤੇ ਹੈ ਜੀ। ਤੁਸੀਂ ਕਿਸੇ ਪਾਸੇ ਕਿਸੇ ਡਿਪਾਰਟਮੈਂਟ ਚਲੇ ਜਾਓ, ਟਰਾਂਸਪੋਰਟ ਚਲੇ ਜਾਓ, ਰਜਿਸਟਰੀਆਂ ਤੇ ਚਲੇ ਜਾਓ, ਫੂਡ ਸਪਲਾਈ ਚਲੇ ਜਾਓ, ਕਿਸੇ ਵੀ ਕਾਰਪੋਰੇਸ਼ਨ ਹੀ ਚਲੇ ਜਾਓ।
ਅੱਛਾ ਸਰ, ਵਾਰਡ ਬੰਦੀਆਂ ਕਰਕੇ ਕਿੰਨੀਆਂ ਦਿੱਕਤਾਂ ਆਈਆਂ? ਵਾਰਡ ਬੰਦੀ ਜਦੋਂ ਹੋਈ, ਹੁਣ ਤੱਕ ਲੋਕਾਂ ਨੂੰ ਨਹੀਂ ਪਤਾ ਕਿ ਵੀ ਸਾਡਾ ਵਾਰਡ ਕਿਹੜਾ ਗਾ।
ਮੈਂ ਹਜੇ ਵੀ ਲੋਕੀ ਸਮਝੀ ਜਾਂਦੇ ਆ ਵੀ ਵਾਰਡ ਦੇ ਵਿੱਚ ਵੀ ਪੁਰਾਣੇ ਵਾਰਡ 'ਚ ਹੋ ਰਹੀ ਆ, ਨਵੇਂ ਵਾਰਡ 'ਚ ਹੋ ਰਹੀ ਆ। ਉਹਨਾਂ ਦੇ ਆਪਣੇ ਬੰਦਿਆਂ ਨੂੰ ਵੀ ਨਹੀਂ ਪਤਾ। ਜਦ ਕਿ ਜਿਹੜੀ 23 ਵਾਲੀ ਹੋਈ ਆ, ਸਾਡੇ ਵੱਲੋਂ ਨਵੀਂ ਆ ਵੀ ਨਵੀਂ ਵਾਰਡਬੰਦੀ ਆ, ਕਿਉਂਕਿ ਇਹ ਸਰਕਾਰ ਨੇ ਵਾਰਡਬੰਦੀ ਕੀਤੀ ਆ, ਪਰ ਇਹ ਉਹਦੇ ਤੇ election ਕਰਾ ਰਹੇ ਆ। ਪਰ ਇਹ ਕਈ ਲੋਕ ਕਹਿੰਦੇ ਆ ਵੀ ਇਹ ਪੁਰਾਣੀ ਆ। ਜੇ ਪੁਰਾਣੀ ਤਾਂ ਤਾਂ ਹੋਣਗੇ ਨਾ ਜੇ congress ਟਾਈਮ ਵੇਲੇ ਦੀ ਆ। ਇਹਨਾਂ ਨੇ ਜਿਹੜੀ ਵਾਰਡਬੰਦੀ ਕੀਤੀ ਆ, ਉਹਦੇ ਤੇ election ਹੋ ਰਿਹਾ। ਪਰ ਮੈਂ ਸਮਝਦਾ ਵੀ ਬੜੀ 2 ਸਾਲ ਡਿਲੇ ਕਰਤਾ ਇਹਨਾਂ ਨੇ, ਘੱਟ ਤੋਂ ਘੱਟ ਸਾਲ ਡੇਢ ਸਾਲ election ਪਹਿਲਾਂ ਹੋ ਜਾਂਦੇ। ਜਿਹੜੇ ਅੱਜ ਲੋਕ ਵਿਚਾਰੇ ਆ, ਹੁਣ ਵੀ ਮੇਰੇ ਕੋਲ ਕੋਈ ਲੇਡੀਜ਼ ਆਏ ਸੀ, ਉਹਨਾਂ ਦਾ ਡੈਥ ਸਰਟੀਫਿਕੇਟ ਸੀਗਾ, ਉਹਦੇ ਲਈ ਕੀ ਹੁੰਦਾ, ਦੋ ਕੌਂਸਲਰਾਂ ਦੀ ਸਟੈਂਪ ਲੱਗਦੀ ਆ, ਇੱਕ ਇੱਧਰ ਮਿਲ ਜਾਂਦਾ, ਇੱਕ ਉੱਥੋਂ। ਹੁਣ ਦੋ ਐਮਐਲਏ ਸਾਈਨ ਕਰਾਉਣੇ ਪੈਂਦੇ ਆ, ਲੋਕ ਹਰਾਸ ਹੋ ਰਹੇ ਆ। 95 ਵਾਰਡ ਆ, 95 ਦਫ਼ਤਰ ਸੀਗੇ ਲੋਕਾਂ ਦੇ, 95 ਦਫ਼ਤਰ ਬੰਦ ਹੋ ਗਏ, 6 ਦਫ਼ਤਰ ਖੁੱਲੇ ਰਹਿ ਗਏ। 6 ਦਫ਼ਤਰਾਂ ਦੇ ਵਿੱਚ ਲੁਧਿਆਣਾ ਡਿਵੈਲਪਮੈਂਟ ਨਹੀਂ ਕਰ ਸਕਦਾ। ਜੇ 95 ਦਫ਼ਤਰਾਂ 'ਚ ਨਹੀਂ ਆਪਾਂ ਕਹਿੰਦੇ ਪੂਰੀ ਹੋ ਸਕਦੇ, ਇਕੱਲੇ 6 ਦਫ਼ਤਰ, ਉੱਥੇ ਮੇਲਾ ਲੱਗਿਆ ਹੁੰਦਾ, ਇੱਕ ਮੋਹਰ ਲਾਉਣ ਵਾਸਤੇ, ਸਟੈਂਪ ਲਾਉਣ ਵਾਸਤੇ 2-2 4-4 ਘੰਟੇ ਲਾਈਨਾਂ 'ਚ ਲੱਗਣਾ ਪੈਂਦਾ। ਬੜੀ ਮਾੜੀ ਗੱਲ ਹੈ। ਪੈਂਡਿੰਗ ਜੋ ਲੋਕ ਕਹਿਣਗੇ, ਮੇਰੇ ਵੱਲੋਂ ਕਾਫੀ 99% ਕੰਮ ਹੋ ਚੁੱਕੇ ਆ, ਜਿਹੜੇ ਰਹਿੰਦੇ ਆ ਉਹ ਕੰਮ ਚੱਲਦੇ ਪਏ ਆ, ਰਨਿੰਗ 'ਚ ਆ। ਹੁਣ ਇਹ ਨਹੀਂ ਕਰਾ ਰਹੇ ਤੇ ਪ੍ਰਮਾਤਮਾ ਕਿਰਪਾ ਕਰੇਗਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਾਥ ਦੇਣਗੇ, ਪਿਆਰ ਦੇਣਗੇ, ਉਮੀਦ ਆ ਪੂਰੀ, ਤੇ ਆਉਣ ਵਾਲੇ ਸਮੇਂ 'ਚ ਨਾਲ ਹੀ ਸਾਰੇ ਕੰਮ ਚਲਾ ਚਲਾ ਦਿੱਤੇ ਜਾਣਗੇ, ਕਰਾ ਕੇ ਦਿਖਾਵਾਂਗੇ ਜੀ ਨਾਲ ਹੀ।
ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਸਰ, ਕਿਉਂਕਿ ਹੁਣ ਨਜ਼ਦੀਕ ਹੈ, ਸਮਾਂ ਬਹੁਤ ਘੱਟ ਰਹਿ ਗਿਆ?
ਲੋਕਾਂ ਨੂੰ ਬੇਨਤੀ ਕਰਦੇ ਆ ਜੀ ਹੱਥ ਜੋੜ ਕੇ, ਕਿਉਂਕਿ ਆਉਣ ਵਾਲਾ ਸਮਾਂ ਇਹ ਫੇਰ ਆਉਣਗੇ, ਫੇਰ ਵਾਅਦੇ ਕਰਨਗੇ ਵੀ ਅਸੀਂ 1000 ਰੁਪਇਆ ਦਵਾਂਗੇ ਦਵਾਂਗੇ ਵਾਲੇ ਚੱਕਰ 'ਚ ਹੀ ਆ 3 ਸਾਲ ਕੱਢਤੇ, ਐਮਪੀ election ਵੀ ਕੱਢਤੇ, ਇਹ ਦੁਬਾਰਾ ਵੀ ਇਹਨਾਂ ਨੇ ਐਮਐਲਏ election ਆ ਜਾਣੇ ਆ, ਉਹ 1.5 ਸਾਲ ਨੂੰ ਉਧਰ ਵੀ ਤੁਰ ਪੈਣਾ, ਵੀ ਉਹਨਾਂ ਤੋਂ ਬਚਣ ਦੀ ਲੋੜ ਆ। Punjab ਦੇ ਵਿੱਚ ਕ੍ਰਾਈਮ ਸਭ ਤੋਂ ਮੇਨ ਆ। ਜਦੋਂ ਆਪਾਂ ਹੀ ਨਹੀਂ ਸੇਫ ਹੈਗੇ, ਅੱਜ ਤੁਸੀਂ ਰਾਤ ਨੂੰ ਕਿਤੇ ਜਾ ਨਹੀਂ ਸਕਦੇ, ਡਰ ਲੱਗਦਾ ਕਿਤੇ ਨਾ ਕਿਤੇ ਕੋਈ ਰਾਹ 'ਚ ਨਾ ਰੋਕ ਲਵੇ, ਕੋਈ ਗੋਲੀ ਨਾ ਮਾਰ ਦੇ, ਕੋਈ ਦਾਅ ਨਾ ਮਾਰ ਦੇਵੇ। ਨਸ਼ਾ ਜਿਹੜਾ ਕਹਿੰਦੇ ਸੀ ਅਸੀਂ ਖਤਮ ਕਰ ਦਾਂਗੇ, ਅੱਜ ਮੈਂ ਸੋਸ਼ਲ ਮੀਡੀਆ ਦੇਖਦਾ ਕੁੜੀਆਂ ਨਸ਼ਾ ਕਰਦੀਆਂ ਪਈਆਂ ਨੇ, ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ। ਅੱਜ ਪੰਜਾਬ ਦਾ ਹਾਲਾਤ ਐਸੇ ਹੋ ਗਏ, ਨਸ਼ਾ ਬੇਸ਼ੁਮਾਰ ਵਿਕਦਾ ਪਿਆ, ਚਿੱਟਾ ਜਿੰਨਾ ਮਰਜ਼ੀ ਲੈ ਲਓ, ਗੋਲੀਆਂ ਇੱਥੇ ਤਿਆਰ ਹੋਈਆਂ ਕਿ ਕਿੱਥੇ ਹੋ ਰਹੀਆਂ। ਜਿਹੜੇ ਕਹਿੰਦੇ ਸੀ ਦਿਨਾਂ 'ਚ ਹੀ ਹੱਲ ਕਰ ਦਾਂਗੇ, ਹਫ਼ਤਿਆਂ ਦਾ ਟਾਈਮ ਮੰਗਦੇ ਸੀਗੇ, ਤੇ ਅੱਜ ਸਾਲਾਂ ਹੋ ਗਏ, ਲੋਕਾਂ ਨੇ ਸਾਲ ਦੇਤੇ 3, ਤੇ ਅੱਗੇ ਵੀ 2 ਸਾਲ ਤੁਹਾਡੇ ਹੀ ਆ, 5 ਸਾਲ ਤਾਂ ਤੁਸੀਂ ਕੱਟੋਗੇ, ਘੱਟ ਤੋਂ ਘੱਟ ਹੁਣ ਤਾਂ ਨਸ਼ੇ ਤੇ ਠੱਲ ਪਾ ਦਿਓ, ਕ੍ਰਾਈਮ ਘਟਾ ਲਓ। ਕ੍ਰਾਈਮ ਵੀ ਤੁਹਾਡੇ ਹੱਥ ਆ, ਪੁਲਿਸ ਸਖਤਾਈ ਕਰੇ, ਕੀ ਨਹੀਂ ਹੁੰਦਾ, ਸਭ ਕੁਝ ਹੁੰਦਾ, ਉਹ ਘਟਾ ਸਕਦੀ ਹੈ। ਕੁਝ ਨਹੀਂ ਘਟਾਇਆ ਜੀ। Punjab ਮੈਂ ਸਮਝਦਾ ਬਹੁਤ ਪਿੱਛੇ ਚਲੇ ਗਿਆ ਸਰਕਾਰ ਆਉਣ 'ਚ, ਬਹੁਤ ਪਿੱਛੇ। ਤੇ ਲੋਕਾਂ ਨੂੰ ਬੇਨਤੀ ਆ ਵੀ ਹੁਣ ਬਚਾ ਲਿਓ, ਲੁਧਿਆਣੇ ਨੂੰ ਬਚਾ ਲਿਓ, Punjab ਨੂੰ ਬਚਾ ਲਿਓ, ਇੱਕ ਇੱਕ ਵੋਟ congress ਪਾਰਟੀ ਨੂੰ ਦੇ ਦਿਓ ਤੇ congress ਪਾਰਟੀ ਦਾ ਮੇਅਰ ਬਣੇ ਤਾਂ ਤੁਹਾਡੀ ਲੜਾਈ ਲੜਾਂਗੇ, ਤਾਂ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਹੋਏਗੀ। 6 ਨੰਬਰ, 3 ਨੰਬਰ, ਇੰਨਾ ਕੁ ਬੁਰਾ ਹਾਲ ਸੀ ਨਾ ਸੀਵਰੇਜ ਦਾ, ਯਾਨੀ ਕਿ ਲੋਕ ਦੱਸਦੇ ਸੀ ਵੀ ਇਹ 20 ਸਾਲ, ਕੋਈ 25 ਸਾਲ, ਕੋਈ 30 ਸਾਲ, ਇਹ ਇਦਾਂ ਹੀ ਆ, ਕਦੇ ਸੀਵਰੇਜ ਦਾ ਪਾਣੀ ਨਹੀਂ ਸੁੱਕਿਆ 4 ਨੰਬਰ ਗਲੀ, ਬੜੇ ਧਰਨੇ ਵੀ ਲੱਗੇ ਜਦੋਂ ਅਸੀਂ ਕੌਂਸਲਰ ਬਣੇ, ਕਿਉਂਕਿ ਹੱਲ ਕਰੋ, ਹੱਲ ਤਾਂ ਜਦੋਂ ਹੋਣਾ ਸੀ ਉਦੋਂ ਹੋਣਾ।
ਜੀ।
ਉਹ ਗਲੀਆਂ ਦੇ ਵਿੱਚ ਹੱਲ ਕੀਤਾ ਜੀ। 4 ਨੰਬਰ ਗਲੀ ਸਭ ਤੋਂ ਮੇਨ ਸੀ, ਉੱਥੇ ਸੀਵਰੇਜ ਲਾਈਨ ਪਾਈ ਆ, ਸੜਕ ਵੀ ਬਣਾਈ, ਬਿਲਕੁਲ ਸਾਫ਼ ਆ। 3 ਨੰਬਰ 'ਚ ਦਿੱਕਤ ਸੀ, ਉਹ ਸਹੀ ਕੀਤੀ। 6 ਨੰਬਰ 'ਚ ਲਾਈਨ ਪਾਈ ਤੇ ਮੇਨ ਜਿਹੜੀ ਲਾਈਨ ਆ ਫਾਟਕਾਂ ਤੋਂ ਲੈ ਕੇ ਮਨਜੀਤ ਨਗਰ 13 ਗਲੀਆਂ ਨੇ, ਸਾਰੀ ਮੇਨ ਲਾਈਨ ਪਾਈ 16 ਇੰਚੀ, ਪਹਿਲਾਂ ਉੱਥੇ ਪਈ ਹੋਈ ਸੀ 8 ਇੰਚੀ 16 ਇੰਚੀ ਲਾਈਨ ਪਾਈ।
ਜੀ।
ਅੱਜ ਸੀਵਰੇਜ ਮਨਜੀਤ ਨਗਰ ਦੇ ਵਿੱਚ ਇੱਕ ਵੀ ਪਰਸੈਂਟ ਕਿਤੇ ਬੰਦ ਨਹੀਂ ਹੈਗਾ, ਸਾਰੀ ਸਮੱਸਿਆ ਹੱਲ ਹੋਈ।
ਜੀ।
ਲੋਕ ਕਹਿੰਦੇ ਆ ਕੋਈ 30 ਸਾਲ ਦੀ ਸਮੱਸਿਆ ਦੱਸਦਾ, ਕੋਈ 25। ਜੇ ਤੁਸੀਂ ਆਪਣੇ ਕੈਮਰੇ ਨਾਲ ਜਾ ਕੇ ਉੱਥੇ ਗੱਲ ਕਰੋ ਤਾਂ ਤੁਹਾਨੂੰ ਲੋਕ ਦੱਸਣਗੇ ਵੀ ਕਿੰਨੇ ਸਾਲ ਤੋਂ।
ਜੀ।
ਕਈ ਕੌਂਸਲਰ ਆਏ ਉੱਥੋਂ ਬਣ ਕੇ, ਕਈ ਐਮਐਲਏ ਵੀ ਲੋਕਾਂ ਨੇ ਜਿਤਾਏ, ਪਰ ਮੈਂ ਸਮਝਦਾ ਮਨਜੀਤ ਨਗਰ ਇੱਕ ਸੀਵਰੇਜ ਦੀ ਸਮੱਸਿਆ ਸੀ, ਲੋਕਾਂ ਤੋਂ ਹੱਲ ਨਹੀਂ ਹੋਈ।
ਜੀ।
ਚਾਹੇ ਉਹ ਕੌਂਸਲਰ ਹੋਣ ਚਾਹੇ ਐਮਐਲਏ ਹੋਣ, ਵੋਟਾਂ ਲੈ ਲਈਆਂ, ਦੁਬਾਰਾ ਉਸ ਇਲਾਕਿਆਂ 'ਚ ਵੜੇ ਨਹੀਂ ਹੈਗੇ।
ਜੀ।
ਤੇ ਅਸੀਂ ਉਸ ਮਨਜੀਤ ਨਗਰ ਦਾ ਜਿਹੜਾ ਇੱਕ ਵੱਡੀ ਪ੍ਰੋਬਲਮ ਸੀ ਉਹਦਾ ਹੱਲ ਕੀਤਾ।
ਜੀ।
ਜਿੱਥੇ ਜਿੱਥੇ ਵਾਰਡ 'ਚ ਦਿੱਕਤ ਸੀ, ਸੁਪਰ ਸੈਕਸ਼ਨ ਬੁਰਾ ਹਾਲ ਸੀ, ਸੁਪਰ ਸੈਕਸ਼ਨਾਂ ਕਰਾਈਆਂ, ਸਾਰੀਆਂ ਨਵੀਆਂ ਲਾਈਨਾਂ ਪਵਾਈਆਂ। ਜਿੱਥੇ ਜਿੱਥੇ ਬਲਰਾਜ ਵਾਲੀ ਗਲੀ, ਜਿੱਥੇ ਜਿੱਥੇ ਸੀ ਅਸੀਂ ਉੱਥੇ ਮੇਨ ਲਾਈਨਾਂ ਪਾਈਆਂ। ਦੂਜੀ ਗੱਲ, ਇੱਕ ਧੂਰੀ ਲਾਈਨ ਆ ਸਾਡੇ ਉੱਥੇ ਮੇਨ ਮੇਨ ਲਾਈਨ ਆਉਂਦੀ ਆ ਗਣੇਸ਼ ਵਿਦਿਆਲਿਆ ਸਕੂਲ ਵਾਲੀ ਤੇ ਓਮ ਬੇਕਰੀ, ਉਹ ਲਾਈਨ ਜਿਹੜੀ ਸੜਕ ਆ, ਲੋਕ ਕਹਿੰਦੇ ਆ ਵੀ ਇੱਥੇ ਸਾਡੇ ਹਰਨਾਮ ਦਾਸ ਜੌਹਰ ਜੀ ਹੁੰਦੇ ਸੀ, ਵੀ ਉਹਨਾਂ ਨੇ ਸੜਕ ਬਣਾਈ ਸੀ, ਤੇ ਉਸ ਤੋਂ ਬਾਅਦ ਉਹ ਕਹਿੰਦੇ ਤੁਸੀਂ ਬਣਾਈ।
ਜੀ ਹੈਗੀ, ਜੀ।
ਅਸੀਂ ਉਹਨੂੰ ਚੌੜਾ ਵੀ ਕੀਤਾ, ਕਿਤੇ ਦਿੱਕਤ ਖੰਭਿਆਂ ਦੀ ਸੀ ਉਹਨੂੰ ਵੀ ਸਾਈਡ ਕੀਤੀ ਹੈ ਤੇ ਸੜਕ ਚੌੜੀ ਕੀਤੀ ਹੈ।
ਜੀ।
ਇਹ ਅਸੀਂ ਆਪਣੇ ਏਰੀਏ ਦੇ ਵਿੱਚ ਕੰਮ ਕੀਤੇ ਜਿੱਥੇ ਪ੍ਰੋਪਰ ਕੰਮ ਹੋਣ ਵਾਲੇ ਸੀ।
ਜੀ।
ਸੜਕਾਂ ਤਾਂ ਜਿਹੜੀਆਂ ਅਸੀਂ ਬਣਾਈਆਂ ਸੋ ਬਣਾਈਆਂ।